ਕੰਮ ਬਥੇਰੇ ਕਰ ਲਏ। ਪਰਸੋਂ ਜਾਏ ਤੇ ਮਹਾਰਾਜ ਕੋਲੇ ਐ।
ਤਾਂ ਚਾਹ ਪੀ ਲਈ?
ਚਾਹ ਪੀ ਲਈ। ਚਾਹ ਅਸੀਂ ਹੁਣ ਜਿਹੜਾ ਆਊਗਾ ਕਹੇਗਾ ਭੇਜ ਦੇਣਾ ਭਾਈ ਚਾਹ ਪੀ ਕੇ ਜਾਇਓ।
ਹੂੰ
ਠੀਕ ਨੀ
ਐਂਟਰੀ ਗੇਟ 'ਤੇ ਰੋਕਣੇ ਆ।
ਸਤਿ ਸ੍ਰੀ ਅਕਾਲ ਜੀ।
ਅਸੀਂ ਹੁਣੀ ਦੀ ਆਪਣੀ।
ਤੇ ਹੁਣ ਤਾਂ ਬੁਲਾ ਕੇ ਅੜਿਆ ਤਾਂ।
ਨਾ ਮੈਨੂੰ ਤਾਂ ਕਹਿੰਦਾ ਜਗ੍ਹਾ ਨਾ ਘੱਟ ਦੀ ਕੱਟ ਦੀ।
ਚੱਲ।
ਉਹਦਾ ਐਂਡਰ ਸੀ ਘੱਟ ਹੋਇਆ।
ਅੱਛਾ। ਠੀਕ ਹੈ ਠੀਕ ਹੈ। ਲੈ ਭਾਈ।
ਸਤਿ ਸ਼੍ਰੀ ਅਕਾਲ ਜੀ
ਬੋਲੂ ਬਾਬਾ ਜੀ ਆ ਜਾਓ। ਇੱਕ ਬੰਦਾ ਤੁਸੀਂ ਛੱਡ ਤੋਂ ਪਹਿਲਾਂ ਭੇਜਤਾ। ਪੰਮੇ ਦਾ ਬਾਪੂ।
ਤਾਂ ਫਿਰ ਮੇਨ ਬੰਦਾ ਉਹ।
ਮੇਰੇ ਬੰਦਾ
ਹਾਂ।
ਉਹਦੇ ਗੇੜੇ ਘੱਟ ਆਉਂਦੇ ਉਹਦੇ ਫਿਰ ਆਉਂਦਾ
ਹਾਂ ਜੀ ਤੁਹਾਡਾ ਬੜਾ ਧੰਨਵਾਦ ਜੀ ਜਿਹੜਾ ਨੇ ਤੁਸੀਂ ਸੰਗਤ ਇਕੱਠੀ ਕਰੀ ਆ ਤੁਹਾਡਾ ਬੜਾ ਜੈ ਜੈਕਾਰ ਧੰਨਵਾਦ ਆ।
ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਜੀ। ਚਾਹ ਪੀਓ ਜੀ ਬਾਬਾ ਜੀ।
ਅਬੇ ਚਾਹ ਪੀ ਲੈ ਯਾਰ ਤੈਨੂੰ ਕੁਝ ਕਿਹਾ ਤਾਂ ਹੁਣ ਮੈਂ।
ਪੁੱਛਦੇ ਆ ਪਤਾ ਵੀ ਕੁਝ ਨਹੀਂ ਆਏ ਓਏ ਐ ਜਿਹਾ ਬੰਦਾ ਇਹਨਾਂ ਨੇ ਕੱਛ ਵਿੱਚ ਦੇ ਕੇ ਲੰਘ ਜਾਣਾ ਕੀ ਮੰਗਣਾ।
ਅਬੇ ਚਾਹ ਪੀ ਲੈ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚਾਚੇ ਕਿੱਥੇ ਲੈ ਕੇ ਜਾਣਾ ਹੈ?
ਇਹ ਇਹ ਬਾਈ ਲਿਬੜਿਆ ਪਤਾ ਹੁਣ ਗੰਨਾ ਗੁੰਨਾ ਬੀਜਿਆ ਬਹੁਤ ਲਿਬੜਿਆ ਪਤਾ।
ਹੈ
ਮੀਂਹ ਪੈਂਦੇ ਵੀ ਬੀਜਿਆ।
ਅੱਛਾ।
ਰਾਸਤੇ ਕਿਹੜੇ ਬਹੁਤ ਡੀਟੀ ਰੋਡ ਆ ਉੱਧਰ ਨੂੰ ਓਹ।
ਉਹ ਨੀ ਜਿਹੜੀ ਹੁਣ ਤੁਸੀਂ ਦੋ ਆ ਉਹ ਕਰਕੇ ਧੋ ਲੈਂਦੇ।
ਕਾਹ ਨੂੰ ਨਹੀਂ।
ਹੂੰ
ਆਏ ਆਏ ਫਿਰ ਦੋ ਦੋ ਦੇਖਣ ਲੱਗ ਗਏ ਹੋਏ ਤਾਂ ਕੰਮ ਹੋ ਲੇ।
ਹੂੰ
ਧੋਤਾ ਥੇ ਲਿਬੜੀ ਫਿਰ ਧੋ ਲੈਣਾ। ਠੀਕ ਨੀ?
ਅੱਛਾ।
ਹੋਰ ਕਿਆ ਸਾਫ ਸੁਥਰਾ ਹੀ ਵਧੀਆ ਲੱਗਦਾ ਇਹ ਚੀਜ਼
ਤੇ ਜਿਹੜੀ ਚੀਜ਼ ਆਪਾਂ ਨੂੰ ਕਮਾ ਕੇ ਦਿੰਦੀ ਆ ਉਹਦੀ ਸਾਂਭ ਸੰਭਾਲ ਜ਼ਰੂਰੀ ਆ। ਤੈਨੂੰ ਵੀ ਕਹਿਣਾ ਮੈਂ
ਜਿਹਦੇ ਸਿਰ ਪਰ ਰੋਟੀ ਖਾਂਦੇ ਆ ਉਹਦਾ ਸਾਹਮਣਾ ਜ਼ਰੂਰੀ ਆ ਪਹਿਲਾਂ।
ਹੂੰ ਬਿਲਕੁਲ
ਟਰੈਲੇ ਭਰੀਆਂ ਲੱਦੇ ਤੇ ਨਹੀਂ ਟਰੈਲਾ ਵੀ ਧੋਣਾ ਤਾਂ। ਲੋਕ ਕਹਿੰਦੇ ਇਹ ਤਾਂ ਊਈਂ ਸਮਾਨ ਧੋਈ ਜਾਂਦੇ ਆ।
ਉਹ ਸੱਚੇ ਆ ਲੋਕ ਫਿਰ।
ਹੈ?
ਠੀਕ ਆ।
ਕਹਿੰਦੇ ਲਿਬੜਨਾ ਹੀ ਆ ਫਿਰ। ਲਿਬੜਿਆ ਫਿਰ ਲਿਬੜਨਾ ਤਾਂ ਹੈਗਾ ਹੀ ਆ ਇਹ
ਉਹ ਜਿੱਕਣਾ ਹੁਣ ਤਾਂ ਉਹਨਾਂ ਦਾ ਕਹਿਣ ਦਾ ਮਤਲਬ ਪਤਾ ਕਿਆ ਤਾ?
ਹਾਂ।
ਬਈ ਜਿੱਕਣਾ ਥੋੜਾ ਕੰਮ ਗੰਨੇ ਦਾ ਕੰਮ ਨਿਬੜ ਗਿਆ ਉਹਦੇ ਬਾਅਦ ਧਵਾਉਣਾ ਤਾ।
ਉਹ ਨਹੀਂ
ਯਾਰ ਜੀ ਤਾਂ ਕਰਦਾ ਹੀ ਤਾਂ ਦੇਖਣੇ ਨੂੰ ਜੇ
ਗੰਨੇ ਯਾਰ ਕਣਕ 'ਚ ਫਰਕ ਆ।
ਮੇਰੀ ਗੱਲ ਸੁਣ
ਉਹ ਬਾਬੇ ਜਿਹੜੇ ਦਾ ਹਾਲ ਹੋਇਆ ਵਾ ਦਾ ਜਿਹੜਾ ਹਾਲ ਹੋਇਆ ਵਾ ਦਾ ਤਾਂ ਤੋਂ ਆਇਆ ਇਹ।
ਹੈ?
ਬੁਰਾ ਤਾਂ ਹਾਲ ਤਾਂ।
ਇਹ- ਇਹਦੇ ਬੰਦਾ ਮੈਨੂੰ ਐ ਦੱਸ ਵੀ ਰਿਸ਼ਤੇਦਾਰੀ ਮੈਨੂੰ ਜਾਣ ਲੱਗੇ ਨਾ ਹੁੰਦਾ।
ਹਾਂ
ਹਾਂ।
ਜਾਣ ਲੱਗਿਆ ਨਾ ਹੁੰਦਾ ਜੇ ਨਾ ਨਾ ਆਵੇ ਫੇਰ।
ਹਾਂ
ਤੂੰ ਕਹਿ ਦੂੰਗਾ ਵੀ ਆ ਕੇ ਕੰਮੇ ਕਰਨਾ।
ਕੰਮੇ ਕਰਨਾ ਆ ਕੇ। ਕਾਹਦੇ ਨਾ
ਉਹ
ਵਾਹ ਜੀ ਵਾਹ
ਹੁੰਦਾ ਉਹ ਬੁਰਸ਼ ਕਾਹਦੇ ਕਰਦਾ?
ਬੰਦੇ ਦੀ ਨਾ ਬੰਦੇ ਦੀ ਆ ਜਿਹੜੀ ਨਲਾਈ ਉਹ 4-500 ਚ ਨਹੀਂ ਪੈਂਦੀ।
ਉਦਾਹਰਨ ਦੇਖ Malkeet Bai ਦੀ
ਹਾਂ।
ਉਹ ਇਹਦੀ ਕਿਹੜਾ ਬਹੁਤ ਮਹਿੰਗੀ ਪਈ ਆ 200 ਰੁਪਿਆ ਲਿਆ 300 ਰੁਪਿਆ ਉਹਨਾਂ ਨੇ ਨਾਲੇ ਪਾਲਸ ਮਾਰ ਕੇ ਦਿੱਤੀ ਐ
ਇਹਦੀ ਗੱਲ ਬਹੁਤ ਮਹਿੰਗੀ ਪੈਂਦੀ 200 ਰੁਪਏ ਲੱਗਦਾ। 2-300 ਰੁਪਏ ਹੈ ਨਾ ਹੂੰ ਆਦਾ ਹੁਣ ਸੁਕਾਉਣ ਲੱਗੇ ਹੋਏ
ਤੂੰ ਫੇਰ ਲੱਗਿਆ ਉਹ ਮਾਰਨ।
ਉਹਨਾਂ ਨੇ ਆਹ ਪਾਲਸ ਨਹੀਂ ਨਾ ਮਾਰੀ ਹੈਗੀ ਜਿਹੜੀ
ਸੀ ਜਿਹੜੀ ਅਸੀਂ
ਹੂੰ
ਮੈਂ ਮਾਰਨੀ ਆ ਉਹਨੇ ਤਾਂ ਉਹਨੂੰ ਮਾਰੀ ਆ ਉਹਨੂੰ ਬਕਸੇ ਨੂੰ ਇੱਕ ਡੈਸ਼ਬੋਰਡ ਨੂੰ
ਮਾਰਨੀ ਉਹ ਨਹੀਂ ਨਾ ਮਾਰੀ। ਤੂੰ ਐਂ ਦੱਸ ਵੀ ਚਮਕਦਾ ਨੇ ਮੈਂ ਮੰਗਣਾ।
ਹੂੰ।
ਬਸ ਫੇਰ।
ਮੈਂ ਕਿਤੇ ਹੇਠ ਉੱਪਰੇ ਕਰਨ ਲੱਗੇ ਆ।
ਨਾ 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 ਨਾ।
ਸਭ ਤੇ ਵਧੀਆ ਪਾਲਸ ਉਹ ਪਈ ਆ ਡੱਬੀ ਸਰਹੰਦ ਤੇ ਮਿਲਦੀ ਆ ਉਹ ਦੇਖ ਪਈ।
ਹੇਠ ਉੱਪਰ ਨਹੀਂ ਕਰਨਾ ਲੈ ਆਉਂਗੇ ਹੋਰ ਇਹ ਵੇਚਣਾ ਨਹੀਂ ਇਹ ਵੇਚਣਾ ਨਹੀਂ ਬਾਈ।
ਪਈ ਆ। ਇਹ ਨਹੀਂ ਵੇਚਣੇ ਵਾਲੀ ਚੀਜ਼ ਆ ਯਾਰ ਲੈ
ਇਹ ਵੇਚਣਾ ਨਹੀਂ ਥੋੜੂ ਹੈ।
ਹੂੰ
ਨਾ ਨਾ।
ਇਹ ਜੰਗ ਨੂੰ ਜਾਣੇ ਵਾਲੇ ਘੋੜੇ ਮੇਲਿਆਂ 'ਚ ਨਹੀਂ ਨੱਚਦੇ ਹੁੰਦੇ। ਠੀਕ ਆ ਸਹਿਜ ਉਹਨੂੰ ਦੱਸਦੀ ਗੱਲ ਆ
ਹੂੰ ਸਾਹਿਬ ਕੱਲ
ਜਿਹੜਾ ਤੈਨੂੰ ਕਹਿੰਦਾ ਨਾ ਟਰੈਕਟਰ ਨਹੀਂ ਧੋਂਦਾ ਤੂੰ।
ਅਹ, ਦਾਦੀ ਨੂੰ
ਹੂੰ ਮਿਲ ਉਹਨੇ ਸਾਰੇ ਗਾਏ ਹੋਏ ਆ।
ਹੂੰ ਕਈ ਅੰਗ ਨੂੰ ਜਾਣੇ ਵਾਲੇ ਘੋੜੇ ਮੇਲਿਆਂ 'ਚ ਨੀ ਨੱਚਦੇ।
ਲੈ ਦੇਖ ਲੈ ਤੂੰ ਤਾਂ ਤੂੰ ਤਾਂ ਹਰੇ ਹੋ ਗਏ ਸਮਝ ਲੈ ਇਹ।
ਹਾਂ
ਪਾਣੀ
ਸਮਝਿਆ?
ਹੂੰ
ਇਹ ਪੱਤਾ ਨਹੀਂ ਸੁੱਕ ਜਾਣਾ ਤਾਂ ਹੁਣ ਨੂੰ। ਉਹ ਵੀ ਸੁੱਕਣੇ ਉਹ ਹੋਰ ਫੁੱਟਿਆ ਕੱਲ ਦੇ
ਸੁੱਕ ਤਾਂ ਗਿਆ
ਕਿੱਥੇ ਸੁੱਕਿਆ
ਕੱਲ ਦੇ ਹੋਰ ਫੁੱਟਿਆ ਉਹ।
ਹੂੰ।
ਉਹਦੇ ਕਿੰਨੇ ਨਿਕਲੇ ਪੱਤੇ ਉਹਨੂੰ।
ਹਾਲੇ ਉਹਦੀ ਟਾਹਣੀ 'ਚ ਜਾਨ ਹੈ ਨਾ।
ਪਾਣੀ ਪਾਉਂਦੇ ਹੁਣ ਹੋਰ ਇਹਦੇ ਚ ਹੁਣ। ਜਾਣ ਲੱਗੇ ਪਾਣੀ ਹੋਰ ਸੁੱਟਦੇ ਦੋ ਦੋ ਪੀਪੀਆਂ। ਠੀਕ ਨਹੀਂ ਇਹਦੇ ਜਾਣ ਸਜਾ ਘੱਟ ਤੇ ਮੈਨੂੰ ਵੀ ਜ਼ਿਆਦਾ ਪੱਤਾ ਨਿਕਲਿਆ ਬਈ ਇਹਨੇ ਹੋ ਜਾਣਾ।
ਹੂੰ ਉਹ ਨਹੀਂ ਜਾਂਦਾ।
ਉਹ ਤਾਂ ਜਾਂਦਾ ਨਹੀਂ ਕਿਤੇ ਵੀ। ਉਹ ਨਹੀਂ ਜਾਂਦਾ ਹੈਗਾ। ਉਹ ਨਹੀਂ ਜਾਣਾ।
ਇੱਕ ਤੁਹਾਨੂੰ ਹੋਰ ਦਿਖਾਇਆ ਜੇ ਅਰਸ਼ਵੀਰ ਨੇ ਫੋਟੋ ਖਿੱਚੀ ਵੀ ਪ੍ਰੋਜੈਕਟ। ਉਹ ਨਹੀਂ ਲਾਉਣਾ ਸੀ ਵੀਰ।
ਉਹ ਕਿੱਥੇ ਉਹ ਜਿਹੜੇ ਨਹੀਂ ਯਾਰ ਲਾਉਣੇ ਆਪਾਂ ਨੇ। ਹਿਸਾਬ ਲਾਉਣੇ ਗਾਹਾਂ ਨੂੰ ਹੋ ਜੂ ਸ਼ਾਮ ਤਾਂ ਕਿ।
ਉਹ ਯਾਰ ਇੱਥੇ ਸੱਤ ਪੱਤੀ ਲਾਉ ਲਿਆ ਕੇ ਇੱਕ ਬਾਈ ਦਾ ਉਹਦਾ ਫੋਨ ਆਇਆ ਤਾਂ ਮੁੰਡੇ ਦਾ।
ਹੂੰ।
ਹੂੰ
ਨਵ- ਮਿਲਿਆ ਨਹੀਂ ਤਾਂ ਪਰ ਉੱਥੇ ਮੁੰਡਾ ਪ- ਪੁਲਸੀ ਆ ਜਿਹੜਾ।
ਉਹ ਸੱਤ ਪਤੀ ਉੱਪਰ ਨੂੰ।
ਉਹ ਟਾਈਮ ਆ ਹੁੰਦਾ ਯਾਰ ਉਹ ਵੀ
ਉਹ ਹਣਾ ਉੱਪਰ ਨੂੰ ਜਾਈ ਜਾਂਦਾ ਯਾਰ ਉਹ
ਨਵਦੀਪ
ਇੱਕ ਆ ਉੱਪਰ ਨੂੰ ਜਾ ਜਾਂਦਾ ਛਾਂ ਤਾਂ ਹੈਗੀ ਬਹੁਤ ਵਧੀਆ
ਬੱਚਾ ਛੜਕਣਾ ਹਾਂ ਸੰਭਾਲ ਬਹੁਤ ਮੰਗਦਾ ਉਹ।
ਉਹਦਾ ਫੋਨ ਆਇਆ ਤਾਂ ਬਾਈ ਦਾ ਕਹਿੰਦਾ ਸੱਤ ਪਤੀ ਲਾ ਲਓ
ਉਹਨੂੰ ਸਾਨੂੰ ਬਿਮਾਰੀ ਪੈਣ ਲੱਗ ਗਈ ਹੁਣ
ਹੈ
ਕਹਿੰਦਾ।
ਬਿਮਾਰੀ ਪੈਂਦੀ ਉਹਨੂੰ ਪੱਤੇ ਸੁੱਕ ਜਾਂਦੇ ਅੱਧੇ ਕੁ ਅੱਧੇ ਕੁ ਰਹਿ ਜਾਂਦੇ ਆ ਬਸ।
ਅੱਛਾ।
ਇਕੱਠੇ ਹੋ ਜਾਂਦੇ ਪੱਤੇ ਫੋੜਿਆਂ ਜਿਹੇ ਵਾਲੇ ਪਤਾ ਨਹੀਂ ਕਾਹਤੇ। ਅਸੀਂ ਘਰ ਵਾਲਾ
ਉਹ ਨਸਲ ਨਸਲ ਦਾ ਫਰਕ ਹੁੰਦਾ।
ਐ ਤਾਂ ਛਾਂ ਉਹਦੀ ਬਹੁਤ ਟੌਪ ਦੀ ਐ ਉਹਦਾ ਗੰਦ ਵੀ ਨਹੀਂ ਪਾਉਂਦਾ।
ਬਹੁਤ ਵਧੀਆ ਛਾਂ ਆ ਉਹਦੀ।
ਤੂੰ ਤਾਂ ਵਰਗੀ ਛਾਵਾਂ ਕਿਸੇ ਦੀ ਨਹੀਂ ਹੈ।
ਤੂੰ ਤਾਂ ਦੀ ਸੂਤ ਦੀ ਉਹ ਐ।
ਹੂੰ
ਤੂੰ ਤਾਂ ਤੇ ਕੰਮ ਵੀ ਦੋ ਆਉਂਦੇ ਬਾਈ।
ਇਹ ਟੋਕਰੀ ਵੀ ਦਿੰਦਾ।
ਟੋਕਰੀਆਂ ਦਾ ਵੀ ਕੰਮ ਆਉਣਾ। ਧੁੱਪ ਮਾ ਛਾਂਗਦੇ ਇਹਨੂੰ ਸਿਆਲ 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 ਧੁੱਪਾਂ ਦੀ ਧੁੱਪਾਂ ਰੋਹੀ ਮਾ ਛਾਂ ਇਹਦੀ।
ਹੂੰ, ਰੋਈ ਚ ਬਿਲਕੁਲ।
ਤਾਂ ਪਿੰਡਾਂ ਬਹੁਤ ਲੱਗਦੀਆਂ ਇਹਦੇ ਪਰ। ਹਾਂ।
ਹਾਂ।
ਪਿੰਡਾਂ ਦੀ ਔਰ ਰੱਖਣੀ ਪੈ ਕਰਨੀ ਐ ਪਿੰਡਾਂ ਬਹੁਤ ਲੱਗਦੀਆਂ।
ਆਪ ਨੇ ਰਹਿਣਾ ਇਹਦੇ ਉੱਪਰ।
ਹੂੰ
ਪੰਛੀਆਂ ਨੇ ਵੀ ਰਹਿਣਾ ਪਿੰਡਾਂ ਨੇ ਵੀ ਰਹਿਣਾ।
ਹਾਂ।
ਇਹਨੂੰ ਰੋਕ ਲੂੰਗਾ।
ਆਹੋ ਉਹਨਾਂ ਦਾ ਵੀ ਟਿਕਾਣਾ ਬਣਨਾ ਹੀ ਆ ਕਿਤੇ ਭਾਈ।
ਹੂੰ
ਮਾਰ ਮੜਾ ਉਹ ਸੀਟ ਦੇ ਥੱਲੇ ਨੂੰ ਮਾਰਿਆ ਚਿੱਟੇ ਦਾ ਕੱਪੜਾ ਸੀਟ ਪਰ ਮਾਰ ਸੀਟ ਇਹਦੀ ਮੈਲੀ ਜੀ ਹੋਈ ਜਾਂਦੀ ਲਾਲ।
ਮਾਰ ਤਾਂ ਸਾਰਾ ਹੀ ਮੈਂ ਉੱਤੇ। ਕਿਹੜੀ?
ਹੂੰ
ਤਾਂ ਕਿਤੇ ਨਹੀਂ। ਚਮਕ ਤਾਂ ਗਿਆ ਯਾਰ ਹੁਣ ਹੋਰ ਕਿੰਨਾ ਕੁ ਚਮਕਾਉਣਾ ਤੈਂ
ਹੂੰ
ਹੈ
ਹੁਣ ਤਾਂ ਇਹਨੂੰ ਧੁੱਪ ਲੱਗਣ ਦੇ ਧੁੱਪ ਮਾੜੀ ਛੋੜ ਤੇ ਲਸ਼ਕਾਰਾ ਜਾਂ ਮਾਰੇ ਪਿੱਛੇ ਲਾਤੀ ਮੁਗਾਂ ਸਾਰੀ।
ਆ ਟੇਪ ਜੀ ਤਾਰਦੀ ਇਹਦੀ ਕਿ ਲੱਗੀ ਰਹਿਣ ਦੀ
ਨਹੀਂ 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 ਇਹ ਲਵਾਈ ਕਾਹਨੂੰ ਤੇ ਫਿਰ ਜਾਬ ਤੋਂ ਚੜਿਆ ਯਾਰ।
ਕਿਹੜੀ ਆ ਰਹਿਣ ਦੇ ਲਵਾਈ
ਵਧੀਆ ਲੱਗਦੀ।
ਲੈ ਠੀਕ ਆ ਇਹ।
ਕੰਮ ਦੀ ਪੁੱਛਾਂ ਕੀ ਹੁੰਦਾ ਤੈਂ
ਜਿੰਨੀ ਤੇ ਮੈਂ ਲੀਰ ਘਮਾਉਂਗਾ ਉਹਨਾਂ ਚਮਕਣਾ ਇਹਨੇ।
ਜੇ ਹੁਣ ਜੇ ਹੁਣ ਇੱਕ ਵੋਟ ਹੋਰ ਵੱਜ ਜਾਂਦੀ ਨਾ ਢੇੜ ਦੇਣੀ ਸੀ।
ਹੋਰ? ਇਹਨੇ ਜਦੇ ਮਾਨ ਦੀ ਪੱਟ ਕੇ ਇੱਕ ਲੈ ਪਾ ਲਿਆ ਤਾਂ ਨਾ ਮੈਂ ਠਾਇਆ।
ਹਾਂ ਹਾਂ ਠੀਕ ਆ ਹੁਣ ਹਾਂ
ਮੈਂ ਤੈਨੂੰ ਕਿਆ ਕਹਿੰਦੀ ਆ ਇਹ ਮਹਾ ਲਾਉਂਦਾ ਨਾ ਇਹਨੂੰ ਕਹਿੰਦਾ ਫਿੱਕੇ ਫਿੱਕੇ ਝਾਕਦੇ ਆ। ਮੈਂ ਜਾਂ ਕਾਲੇ ਚਿੱਟੇ ਝਾਕ ਝਾਕਦੇ ਜੇ ਲਵਾਈ ਤੀ।
ਉਹ ਥੋੜਾ ਜਿਹਾ ਟਾਈਮ ਸੋਹਣੀ ਲੱਗਦੀ ਹੁੰਦੀ ਕੋਈ ਵੀ ਚੀਜ਼
ਲੈ ਥੋੜਾ ਜਿਹਾ ਯਾਰ ਤੇ ਸੋਹਣੀ ਲੱਗਦੀ ਹੈ ਮੈਂ ਤਾਂ ਗੱਲਾਂ
ਅੱਛਾ।
ਇੱਥੇ ਦੂਆ ਲੋਗੋ ਚਾਹੀਦਾ ਜਿਹੜਾ ਹੁਣ ਆਉਂਦਾ ਮਹਿੰਦਰੇ ਦਾ ਐ ਆਉਂਦਾ ਇੱਥੇ।
ਹੈ
ਐ ਲੋਗੋ ਦੂਆ ਨਹੀਂ ਆਉਂਦਾ ਮਹਿੰਦਰੇ ਨੂੰ ਆਉਂਦਾ ਵਾ ਉਹ ਲੋਗੋ ਲੱਗੇ ਨਾ ਉਰੇ ਲੱਭਦੇ ਆ ਕਿਤੇ।
ਆਹੋ
ਚੱਲ ਭਾਈ। ਤੇ ਪੰਡ ਜੀ ਹੈ
ਕਾਲੇ ਵਾਲੀ ਗੱਡੀ ਪਾਉਣਾ ਹੈ ਕਾਲੇ ਵਾਲੀ ਗੱਡੀ ਪਕੜ ਲੱਗਣਾ
ਫਸ ਲਈ ਰਾਤ ਨੂੰ। ਹੋਈ ਆ ਉਹਦੇ ਪਰ
ਤੇਰਾ
ਲੋਗੋ ਪੱਟ ਲੈ ਹੈ
ਹੋਈ ਆ ਹੋਈ ਆ
ਕਾਲਾ ਪਰਚੀ ਲੱਦਣ ਗਿਆ ਹੁਣ ਹੈ?
ਹਾਂ। ਲੋਗੋ ਪੱਟ ਲੈ ਗਿਆ ਗੁਰੂ
ਆਹ ਇੱਥੇ ਹੀ ਕਰਦਾ ਹੋਣਾ ਹੈ ਮੈਂ ਆਪਣੇ ਖੇਤ ਮਾਈ
ਇੱਥੇ ਹੀ ਆ।
ਘਰ ਤੇ ਹੀ ਪੱਟ ਲੈ ਕੇ ਉਹਨੇ ਕਹਿਣਾ ਕਿ
ਹੋਰ
ਤੇਰਾ ਨੰਬਰ ਕਿੱਥੇ ਗਾ ਹੁਣ?
ਕਾਹਦਾ?
ਤੇਰਾ ਥਾੜੀ ਵੀ ਆਈ ਵੀ ਹੈ।
ਮੇਰਾ ਨੰਬਰ ਹੈਗਾ 300 ਦੂਰ।
ਬਾਪੇ ਤਾਂ ਆ ਗਿਆ ਸਮਝ।
ਤਿੰਨ ਹੋਣਾ ਇਹ ਲੱਗ ਜਾਣੇ ਬਈ 10 ਦਿਨ।
ਕੱਲ ਨੂੰ ਇਹਦੇ ਪਾ ਕੱਪੜਾ ਇੱਕ ਵਾਰ ਫੇਰ ਵੱਜੇ
ਅੱਛਾ ਤੇਰੀ?
10 ਦਿਨ ਤੱਕ ਆਉਣੀ ਹੈ ਜੇ। ਹਾਂ। ਮੈਂ ਤਾਂ ਹੋਰ ਦੀ ਸੁੱਟਣੀ ਕਾਲੇ ਦੀ ਲੱਗੀ ਸੁੱਟਣੀ ਕਾਲਾ ਕਹਿੰਦਾ ਮੁੰਡੇ ਦੀ ਲਾਸਟ ਪਰਚੀ।
ਚੱਲ ਠੀਕ ਲਾਸਟ ਦਾ ਤਾਂ ਹੁਣ ਚੱਕਰ ਹੀ ਨਹੀਂ ਕੋਈ।
ਕਾਹਤੇ? ਹੈਗਾ ਹਜੇ ਹਜੇ ਨਹੀਂ ਹੋਇਆ।
ਲਾਸਟ ਦਾ ਵੀ ਚੱਕਰ ਹੈਗਾ ਕੋਈ?
ਹੈਗਾ ਏ।
ਹੈਗਾ?
ਹਾਂ
ਪਰ ਹੈ ਨਹੀਂ
ਅੱਛਾ।
ਹਜੇ ਤਾਂ ਹੈਗਾ।
ਚਲੋ।
ਊਂ ਕਰ ਦਵੇਂ ਕੋਈ ਕਹੇਗਾ ਨਹੀਂ
ਆਪਣੀ ਵੀ ਕੱਲ ਨੂੰ 200 ਵਾਲੀ ਆ।
ਹੂੰ। ਦਲਬੀਰ ਆ ਕਣਕ ਨਾ ਥੱਲੇ ਤੇ ਪੀਲੀ ਹੋ ਗਈ।
ਥੋੜੀ ਲਾਸਟ ਆ ਹੂੰ
ਸਾਹਿਬ ਜੀ ਨੇ ਮੈਨੂੰ ਕਹਿੰਦਾ ਗੁੰਗੀ ਪੈ ਗਈ ਮੈਂ ਕਿਹਾ ਗੁੰਗੀ ਨਹੀਂ ਪਈ ਪਾਣੀ ਦਾ ਕੱਲ੍ਹ ਸੁੱਕਿਆ ਬਾਈ।
ਆਹੋ ਪਾਣੀ ਕਾ ਸੁੱਕਿਆ ਤਾਂ।
ਕੱਲ੍ਹ ਸੁੱਕਿਆ। ਇਹਨਾਂ ਹੁਣ ਪਰਚੀ ਲੈ ਕੇ ਜਾਣਾ ਮੈਂ ਭਈਆਂ ਨੂੰ ਫੋਨ ਕਰਿਆ ਸੀ ਵੀਰ।
ਹੂੰ
ਕਹਿੰਦੇ ਸਰਦਾਰ ਜੀ ਪਰਸੋਂ ਨੂੰ ਆਉਂਗੇ ਪੱਕੇ।
ਦਵਾਈ ਚੱਕ ਲੈ ਅੱਜ ਫਿਰ।
ਹਾਂ ਪਰਸੋਂ ਨੂੰ ਕਹਿੰਦੇ ਆ।
ਸਾਰੀ ਪਰ ਕਰਾ ਦੀ ਪੱਧਰ ਤੇ।
ਹੈਂ?
ਸਾਰੀ ਪਰੇ।
ਪਤਾ ਇਹਦਾ ਪਰਚੀ ਭਰਨੀ ਹੈ ਪਰਸੋਂ ਨੂੰ।
ਦਸੇ ਕਿੱਲਿਆਂ ਪਰ ਪਰਸੋਂ ਨੂੰ ਸ਼ਾਮ ਨੂੰ ਭਰਨੀ ਆ।
ਪਰਸੋਂ ਨੂੰ ਅੱਛਾ।
ਹੂੰ
ਚੱਲ।
ਅੱਜ ਕਰਵਾ ਦੇ ਬਸ।
ਪੰਮੇ ਨੂੰ ਟੈਂਕੀ ਨੂੰ ਕਹਿ ਦੀ ਪਹਿਲਾਂ ਹੀ।
ਕਹਿ ਦੇਣਾ
ਮੈਂ ਰੇੜੇ ਫੋੜ ਨਾਲ ਲੱਦ ਲੈ ਜਣੀ।
ਬਸ ਠੀਕ ਆ।
ਠੀਕ ਨਹੀਂ
ਹੂੰ, ਸਾਰੇ ਕਰਵਾ ਦੀ ਝੱਲੀਆਂ ਝੁੱਲੀਆਂ
ਸਾਰੇ ਕਰਵਾ ਦੇਣੀ ਹੈ
ਤਿੰਦੇ ਨੂੰ ਭੇਜਦੀ ਨਹੀਂ ਤਿੰਦੇ ਨੂੰ ਭੇਜਦੀ
ਬੂਟਿਆਂ ਚ ਉਰੇ
ਆਹੋ ਆਹੋ।
ਟੈਂਕੀ ਲੈ ਗਏ।
ਕਿਹਨੂੰ?
ਤਿੰਦੇ ਨੂੰ।
ਤਿੰਦੇ ਨੇ ਭੰਨੀ ਦੀ ਇੱਕ ਵਾਰ। ਉਹ ਉੱਥੇ ਰੇੜਾ ਤੋੜੀ ਖੜਾ ਉੱਤੇ
ਇੱਥੇ ਥੋੜੀ ਜਦ ਬੈਠਾ ਨੂੰ ਤੇ ਹੋਰ ਥੋੜੀ ਬੈਠੇ ਨੂੰ।
ਖੜਕਾ ਉਰੇ ਸੁਣਿਆ
ਹੂੰ
ਹਾਂ ਇੱਥੇ ਸੁਣੀ ਹੈ ਕਹਿੰਦਾ ਗੜਮ ਗੜਮ ਦੇ ਕਹੂ ਇੱਕ ਵਾਰੀ ਉਹ ਬਸ
ਆਈ ਤਾਂ ਰਾਤ ਦੇ ਦੇ ਉਹ ਲੱਗੇ ਹਿੰਦੀ ਬਲੌਗ ਦੇਖਣ।
ਆ ਹਿੰਦੀ ਚੈਨਲ ਖੋਲ੍ਹਣਾ ਪਹਿਲਾਂ ਉਹਦੇ।
ਫਾਂਸੀ ਹੋ ਗਿਆ
ਕਹਿੰਦਾ ਹਿੰਦੀ ਮੈਂ
ਪੱਠੇ ਕਾਟਾਂਗੇ।
ਪੱਠੇ ਆ ਹੁਣ ਅਸੀਂ ਕਹਿੰਦਾ ਪੱਠੇ ਕਟेंगे
ਹੂੰ ਪੱਠੇ ਕਾਟेंगे
ਆ ਵੀ ਤਾਂ ਬਾਪੂ ਵੀ ਤਾਂ ਬੋਲਦਾ ਤਾ ਕੁਛ।
ਹਾਂ
ਹੂੰ
ਦਲਾਪ ਵੀ ਸੁਣਾਉਂਦਾ ਤਾ।
ਹੂੰ
ਇਹ ਕਹਿੰਦਾ ਤਾ ਕਿ ਕਹਿੰਦਾ ਨਮਸਤੇ ਭਈਆ।
ਨਮਸਤੇ ਭਈਆ।
ਨਮਸਤੇ ਭਈਆ। ਚਲੋ।
ਉਹਨੇ ਸ਼ੁਗਰ ਮੇਲੇ ਜੇ ਬਣਾਤਾ ਦੇਖ ਲੈ।
ਦੇਖ ਲੈ ਬਣਾਤਾ ਦਾ
ਬਾਈ ਮੱਕੀ ਦਾ ਦੱਸਿਓ ਕਦ ਰੇਹ ਪਵੇ। ਬਾਈ ਨੂੰ ਪੁੱਛ ਮਾੜਾ ਜਿਹਾ ਇੱਧਰ। ਜਿਹੜੇ ਵੀਰ ਮੱਕੀ ਲਾਉਂਦੇ ਬਾਈ।
ਹਾਂ ਯਾਰ। ਜਿਹੜੇ ਮੱਕੀ ਲਾਉਂਦੇ ਯਾਰ ਕਿਵੇਂ ਦੇ ਰੇਹ ਪੈਣਾ ਉਹ ਮੈਂ ਕੇਰਨਾ ਪੈਣਾ ਕਿਆ ਕਰਨਾ ਹੈ?
ਮਾੜਾ ਜਿਹਾ ਇੱਕ ਵਾਰ ਸਾਨੂੰ ਜ਼ਰੂਰ
ਕੇਰਨਾ ਪੈਣਾ ਹਸਵੀਰ
ਜਿੱਥੇ ਤੱਕ ਮੈਨੂੰ ਲੱਗਦਾ ਬਾਈ ਕੇਰਨਾ ਹੀ ਪੈਣਾ।
ਕੇਰ ਮੱਕੀ 'ਚ ਰੇਹ ਕੇਰ ਹੋਣਾ ਏ ਵੀ ਆਪਣੀ ਮੱਕੀ ਬਾਈ 16 ਦਿਨ ਦੀ ਹੋ ਗਈ ਅੱਜ।
ਹਾਂ ਜਿਹੜੇ ਬਾਈ ਮੱਕੀ ਲਾਉਂਦੇ ਬਾਈ ਦੱਸਿਓ। ਹੈ?
16 ਦਿਨ ਦੀ ਹੋ ਗਈ ਸਿਆੜ ਦੇਖਣ ਲੱਗ ਗਿਆ ਨਾ
ਹਾਂ ਉਹ ਕੇਰਨਾ ਪਊਗਾ ਯਾਰ ਇਹ ਛਿੱਟੇ ਦਾ ਕੋਈ ਫਾਇਦਾ ਹੀ ਨਹੀਂ
ਮੈਨੂੰ
ਹੂੰ।
ਸਿਆਣਾ ਮਾ ਹੈ
ਤੇ ਕੇਰ ਹੋਣਾ ਉਹ ਤਾਂ ਕੇਰ ਤਾਂ ਹੋਣਾ ਏ ਪਤਾ ਤਾਂ ਲੱਗੇ ਵੀ ਕਦ ਕੇਰ ਹੋਣਾ।
ਵੀ ਕਿੰਨੀ ਦੇਰ ਬਾਅਦ?
ਓਏ
ਆਹੋ ਕਹਿ ਦਿੰਦੀ ਨੂੰ ਕੇਰ ਹੋਊਗਾ ਨਾ।
ਤਿੰਨ ਤਿੰਨ ਜਿਹੜੀ ਤਿੰਦੇ ਕੋਲ ਦੀ
ਹੂੰ ਕਿਤੇ ਅਸੀਂ ਹੁਣ ਕੇਰ ਦੀ ਫੂਕੇ ਹੋ ਜੂਵੇ।
ਹਾਂ
ਅਰਸ਼ ਵੀ ਝੋਲੀ ਜੀ ਉਹ ਲਈ ਮੈਂ ਕਹਿੰਦਾ ਪੈਪ ਲੱਗਿਆ ਬਈ ਉਹਨੂੰ।
ਹੂੰ ਉਹ ਤਾਂ ਚੱਲ ਲੈ ਲੂੰਗੇ ਬਣਾ ਲੂੰਗੇ
ਹਨਾ ਚਾਚੇ?
ਉਹ ਐਂ ਵੀ ਕੁਛ ਨਹੀਂ ਲੱਗਦਾ ਯਾਰ।
ਆਹੋ ਲੱਗਦਾ ਤਾਂ ਕੋਈ
ਲੱਗਦਾ ਕੁਛ ਨਹੀਂ ਇੱਥਣਾ ਉਹ ਤਾਂ ਝੋਲੀ ਨੂੰ ਪੈ ਫਿੱਟ ਹੋ ਜਾਂਦਾ ਜੇ ਕਰਨਾ ਹੈ।
ਹਾਂ।
ਝੋਲੀ ਉਹ ਫੜਨੀ ਥੱਲੇ ਤੇ।
ਬਿਲਕੁਲ।
ਸਮਝੇ? ਝੋਲੀ ਨੂੰ ਪੈਪ ਹੋ ਜਾਂਦਾ ਫਿੱਟ। ਬਸ ਕਰ ਹੁਣ ਤੂੰ ਉਹ ਕਿਵੇਂ ਕੱਢ ਦੂੰਗਾ ਥੱਲੇ ਤੇ।
ਬਾਅਦ ਹੁਣ ਝਰੀਟਾ ਵੀ ਤੂੰ ਲੁਕੋ ਦੂੰਗਾ ਆ
ਨਹੀਂ ਨਹੀਂ ਆ ਦੇਖ ਆ ਉਤਰਦੀ ਆ ਆਹ ਤਾਲ
ਰਹਿਣ ਦੇ ਕੁਛ ਨਹੀਂ ਹੈਗਾ ਹੁਣ। ਚਮਕ ਗਿਆ ਹੁਣ ਬਥੇਰਾ। ਧੁੱਪ ਮਾ ਲੱਗਣ ਦੇ ਧੁੱਪ ਮੜ ਗਈ ਹੁਣ।
ਇੱਕ ਵਾਰ ਫੇਰ ਕੱਪੜਾ ਵੱਜਣਾ ਇਹਦੇ ਪਰ
ਲੈ
ਜਿੰਨਾ ਜਿੰਨਾ ਚਿਰ ਲਿਬੜਾ ਰਿਹਾ ਓਨਾ ਚਿਰ ਲੀਰ ਵੀ ਨਹੀਂ ਲਾਈ ਇਹਨੂੰ।
ਹਾਂ
ਇਹ ਪਤਾ ਚੈੱਕ ਕਰਕੇ ਆਏ ਜਿਹੜੀ ਮਿੱਟੀ ਪਈ ਆ ਉੱਪਰੋਂ ਰੰਗ ਰਗੜਦੀ ਹੈ। ਜਿਹੜਾ ਲੀਰ ਜਿੱਧਰ ਸਾਫ਼ ਕਰਨਾ ਉਧਰੇ ਮਾਰਦੇ ਸਵਾਰ ਕੇ ਨਾ ਜਾਂ ਉੱਪਰ ਫਿਰ ਆਏ ਵੱਜੇ। ਜੇ ਰੇਤਾ ਲੱਗਿਆ ਪਿਆ ਹੁੰਦਾ ਨਾ ਉੱਪਰ ਫਿਰ ਚਰੀਟਾ ਪਾਉਂਦਾ।
ਇਹ ਤਾਂ ਫਿਰ ਪਾਣੀ ਉਤਾਰਦਾ ਉਹਨੂੰ
ਹੂੰ
ਲੈ ਫੜ ਬਾਈ ਦਲਵੀਰ।
ਹਾਂ ਵਾਹ ਬਸ ਬਸ ਕਰ ਬਸ ਕਰ ਹੁਣ।
ਚਲੋ
ਜਾਣ ਦੇ ਗੁੱਸੇ ਨੂੰ ਹੁਣ।
ਮੂੰਹ ਲੱਗਾ ਮੂੰਹ ਦਿਖਦਾ ਸ਼ੋਅ ਚ ਹੁਣ ਐਨ।
ਦਿਖਦਾ ਹੈ, ਦਿਖਦੀ ਹੈ ਤੇਰੀ ਹਰੀ ਪੱਗ ਬੰਨ੍ਹੀ ਵੀ। ਬੰਨੀ ਨਾ ਆਹ ਦੂਈ ਜਾਮਣੀ।
ਹਰੀ
ਨੀ- ਨੀਲੀ।
ਜਾਮਣੀ ਵੀ ਨਹੀਂ ਹੈਗੀ।
ਜਾਮਣੀ ਜੀ ਉਹ ਹੈ।
ਨਹੀਂ।
ਹੋਰ ਕਿਹੜਾ ਰੰਗ ਆ ਤੁਹਾਨੂੰ ਪਤਾ ਹੁਣ ਕਿਹੜਾ ਰੰਗ ਹੈ ਮੈਨੂੰ ਤਾਂ ਨਹੀਂ ਪਤਾ। ਦੱਸ ਦਿਓ ਤੁਸੀਂ ਦੱਸ ਦਿਓ। ਨਾ ਨੀਲਾ ਹੈ।
ਨੀਲੇ ਤੇ ਥੋੜਾ ਜਿਹਾ ਹੋਇਆ ਨੀਲਾ।
ਨੀਲਾ ਫਿ- ਇਹ ਨੀਲਾ ਫਿੱਕਾ ਕਰਿਆ ਵਾ ਤੁਸੀਂ? ਹਾਂ।
ਨੀਲਾ ਫਿੱਕਾ ਕਰਿਆ ਹੋਇਆ ਕਹਿੰਦਾ।
ਆਹੋ ਹੁਣ ਬੰਨ ਬੰਨ ਕੇ।
ਨੀਲਾ ਫਿੱਕਾ।
ਹਰ ਵੀ ਤੇਰੇ ਅੱਜ ਮੈਂ ਰਹਿ ਗਈ ਉਹ।
ਸੱਚ
ਆਏ ਹਾਏ। ਜਿਹੜਾ ਕਾਲੀ ਦੀ ਗੱਡੀ ਕੋ ਲੱਗਿਆ ਹੋਇਆ।
ਹਾਂ ਤਾਂ ਹੀ ਕਹਿੰਦਾ
ਉਹ ਤਾਂ ਦੂਆ ਏ ਤਾਂ ਹੀ ਕਹਿੰਦਾ ਵੀ ਕੱਲ੍ਹ ਦੀ ਗੱਡੀ ਵਾਲਾ
ਕਾਲੀ ਦੀ ਗੱਡੀ ਵਾਲਾ ਨਹੀਂ ਹੈਗਾ ਆ ਪੱਟ ਕੇ ਕਾਲੀ ਦੀ ਗੱਡੀ ਲਾਇਆ ਹੁਣ ਪੱਟ ਕੇ ਆਪਣੇ ਟਰੈਕਟਰ ਨਾਲ ਇਹ ਸ਼ਾਲਾ ਕਿਉਂ ਨਹੀਂ ਲੈ ਗਈ ਆ?
ਆ ਆ ਪੱਟ ਕੇ ਉੱਥੇ ਲਾਇਆ। ਕਾਲੇ ਨੇ ਕਹਿਣਾ ਗੌਰੇ ਨਹੀਂ ਕਰੀ ਸਟੀਕਰ ਦੀ ਤਾਂ
ਹੈ?
ਪਾਣੀ ਜਿਹਾ ਲੱਗ ਕੇ ਸਾਫ਼ ਹੋ ਗਿਆ ਉਹ ਕਿਤੇ ਨਹੀਂ ਮੁਸ਼ਕਿਲ ਲੱਗਦਾ
ਚਲ ਆਪਣੇ ਲਾਇਕ ਬਾਈ ਸਰਵਿਸ ਦੇਣ ਦਾ ਬਹੁਤ ਫਾਇਦਾ ਹੋ ਗਿਆ ਨਾ।
ਹੂੰ
ਉਹ ਸਾਰੇ ਸਮਾਨ ਧੋਣੇ ਵਾਲਾ ਦੇਖ
ਪਟਵਾਰੀ
ਹੋਰ
ਰੂਟਾ ਬੀਟਰ ਤਾਂ ਹੁਣ ਕੋਈ ਕੰਮ ਨਹੀਂ 2 ਮਹੀਨੇ। ਉਹ ਵੀ ਧੋਣੇ ਵਾਲਾ ਫਾਲੇ ਵੀ ਧੋਣੇ ਵਾਲੇ ਆ।
ਧੋ ਕੇ ਅੰਦਰ ਲਾ ਬਸ ਸਮਾਨ ਹੁਣ
ਹਨਾ ਇੱਥੇ ਹੀ ਤਾਂ ਇੱਥੇ ਧੋ ਦੇਣੇ ਸੀ ਪੰਪ ਉੱਥੇ ਰੱਖ ਕੇ ਚੱਠੇ ਪਰ।
ਹਾਲੇ ਆਓ ਆਓ
ਤਵੀ- ਤਵੀਆਂ ਤੁਵੀਆਂ ਸਭ ਧੋ ਦੇ ਹੁਣ ਕਿਹੜਾ ਲੋੜ ਆ ਹੁਣ
ਨਾਲ ਹੀ ਹੈਗੀ ਲੰਬੀ ਨੂੰ। ਉਹ ਉੱਥੇ ਧੋ ਦੇਣੇ ਰੱਖ ਕੇ ਇੱਟਾਂ ਪਰ ਰੱਖ ਕੇ ਨਾ ਧੋ ਦੇਣੇ।
ਹੁਣ ਤਾਂ ਕਣਕ ਵਾਲੇ ਵਾਢੇ ਵਾ ਹੁਣ ਇਹ
ਬਸ
ਹਾਂ ਹੁਣ ਨਹੀਂ।
2 ਮਹੀਨੇ ਤੱਕ ਹਲੇ। ਹੋਣੇ ਆ ਲੋੜ ਪੈਣੀ
ਤਵੀਆਂ ਹੋ ਜੂਗੀਆਂ ਤਿੱਖੀਆਂ ਤੇ ਤੈਨੂੰ ਕਹਿੰਦਾ ਧਾਨਾਂ ਇਹਦੇ ਚ।
ਹੂੰ ਕਣਕ ਚ
ਕਣਕ 'ਚ ਹੋ ਜਾਣੇ ਤਿੱਖੀਆਂ ਨੂੰ ਬਹੁਤ ਫਰਕ ਪੈ ਗਿਆ ਉਦੋਂ ਦਾ। ਆ ਰੇਤਾ ਬੜਾਂਗਾ ਬਹੁਤ ਕਰਦਾ ਹਾਂ ਉਹ ਰੇਤਾ ਬੜਾਂਗਾ ਕਰਦਾ ਬਾਈ ਪੂਰਾ।
ਉੱਥੇ ਰੇਤਾ ਤੁਹਾਡੇ ਉੱਧਰ ਆ।
ਰੇਤੇ ਨਾਲ ਹੁਣ ਕਿਆ ਕਰਨਾ ਰੇਤੇ ਦਾ ਗੰਨਾ ਬੀਜਤਾ ਥੋੜਾ 2 ਸਾਲ ਪਕਾ ਪਿਆ।
ਨਦੀ ਚ ਲਾਇਆ ਹੋਇਆ ਇੱਕ
ਫੇਰੀ ਆ ਗਾਹਾਂ ਨੂੰ ਬਾਉਣੇ ਵਾਲੀ ਹੋਰ।
ਹੂੰ
ਉਹ ਨਹੀਂ ਯਾਰ ਵੀ ਰੇਤਾ ਜ਼ਿਆਦਾ ਖੋਲਦਾ ਉਹਨੂੰ।
ਰੇਤਾ ਚ ਮਾਂਜ ਦਿੰਦਾ ਬਾਈ ਤਵੀਆਂ ਨੂੰ।
ਐ ਰਗੜ ਦਿੰਦਾ।
ਉਹ ਰਗੜਦਾ ਐਨ। ਐ ਰਗੜ ਦਿੰਦਾ।
ਉਹ ਬਸ ਹੁਣ।
ਉਹ ਬੱਸ ਕਰ ਯਾਰ ਹੁਣ।
ਆ ਹਾਂ। ਇਹ ਲਾਲ ਰੰਗ ਲੈ ਕੇ ਦੇ ਦੇ।
ਉਹ ਨਹੀਂ ਉਹ ਨਾ ਉਹ ਚੇਪੀਆਂ ਜੀਆਂ ਦੀ ਚੇੜ ਲੱਗੀ ਹੋਈ ਉੱਪਰ।
ਵਿਆਹ ਬੂਹ ਲੈ ਕੇ ਗਿਆ ਤਾਂ।
ਨਗਰ ਕੀਰਤਨ ਨੂੰ ਲਾਈਆਂ ਨਹੀਂ ਪਈਆਂ ਜਦ ਉਹ ਧੋ ਦਿੰਦੇ ਉੱਪਰ ਮੈਲ ਜੀ ਫਿਰ ਉਹ ਨਹੀਂ ਉਤਰਦੀ ਨਹੀਂ ਧਿਆਨ ਨਾਲ ਉਤਾਰਨੀ ਪੈਂਦੀ ਬਹੁਤ।
ਅੱਛਾ ਅੱਛਾ ਉਹ ਚੇੜ ਜੀ ਉਤਰ ਜਾਂਦੀ ਹੈ ਫਿਰ ਮਿੱਟੀ ਖੜ ਜਾਂਦੀ ਹੈ ਉੱਪਰ
ਮਿੱਟੀ ਜੀ ਖੜਦੀ ਉੱਪਰ ਉਹ ਆ ਹੋਇਆ
ਡੀਸੀ ਦਾ ਫੋਨ ਆਇਆ ਦਾ ਭਾਈ ਕਹਿੰਦਾ ਠੀਕ ਠਾਕ ਆ ਨਾ।
ਅੱਛਾ।
ਕਹਿੰਦਾ ਯਾਦ ਵੀ ਕਰ ਲੈਂਦੇ ਸਾਨੂੰ। ਮੈਂ ਕਿਹਾ ਯਾਦ ਤਾਂ ਯਾਰ ਕੰਨੂ ਰੋਜ਼ ਹੀ ਕਰਦੇ ਸੀ।
ਹੂੰ
ਹੈ? ਹਸ ਵੀ ਰਾਹ ਰਹਿ ਗਿਆ ਅੰਦਰ।
ਡੀਸੀ ਦਾ ਕੋਲ ਵੀ ਜਾਂਦੇ ਹੁਣ। ਉਤਰਿਆ ਹੋਇਆ ਰੰਗ ਚਾਚੇ ਇਹ।
ਝੁੰਡੇ ਝਾਂਡੇ ਵੱਜਦੇ ਨੇ ਜਾਂ ਨਾਲ ਆਏ ਆਹ ਵੀ ਆਹ ਵੀ ਝੁੰਡੇ ਨਹੀਂ ਲਾਇਆ ਪਿਆ ਆ ਥੱਲੇ ਝੁੰਡੇ ਨਹੀਂ ਲਾਇਆ ਪਿਆ ਜਾਂ
ਹਾਂ ਹੂੰ ਹੂੰ
ਉਹ ਤਾਂ ਤੂੜੀ ਵਾਲੀ ਨੂੰ ਵੀ ਕਰਿਆ ਹੋਇਆ
ਆਏ ਤੂੜੀ ਜਾਂ ਤੂੜੀ ਚ ਤਾਂ ਕਣਕ ਕੁਣਕ ਵਾਲੇ ਖੇਤ ਧਾਨ ਵਾਲੇ ਵਾਹੁੰਦੇ ਇੱਥੇ ਵੱਜਦਾ ਪਹਿਲਾਂ ਝੁੰਡਾ ਆ ਕੇ।
ਉਹ ਤੂੜੀ ਵਾਲੀ ਨੂੰ ਚੱਲਿਆ ਹੋਇਆ ਉਹਨੇ ਕਰੀ ਹੋਈ ਆ ਇਹ ਮਾੜੇ ਮੋਟੇ ਨੂੰ ਨੀ ਜਿਹੜਾ ਤੂੜੀ ਦੇ ਸੀਜ਼ਨ ਸੂਜਨ ਲਾ ਜਾਂਦਾ ਟਰੈਕਟਰ ਫਿਰ ਉਹਨੂੰ ਜੁੰਡੇ ਲੱਗੀ ਜਾਂਦੇ ਥੱਲੇ।
ਹਾਂ
ਬਿਲਕੁਲ
ਹਾਂ
ਇਹ ਤਾਂ ਕਟਰ ਵੀ 10 ਫੁੱਟਾ ਖਿੱਚਦਾ ਤਾ।
ਹੂੰ ਉਹ ਯਾਰ ਇਹ ਛੋਟੇ ਮੋਟੇ ਚੀਜ਼ਾਂ ਥੋੜੀ ਆ।
ਜਦ ਮੈਂ ਲਿਆਂਦਾ ਲੋਕ ਕਹਿੰਦੇ ਜਦ ਮੈਂ ਲਿਆਂਦਾ ਲੋਕ ਕਹਿੰਦੇ ਇਹ ਚ ਕਿਆ ਛੱਡਿਆ ਕਹਿੰਦੇ ਇਹ ਤਾਂ ਖਤਮ ਹੈ।
ਹਾਂ ਹੂੰ
ਟਰੈਕਟਰ।
ਦਾ ਇਹ
ਬੀਜ ਮੈਂ ਅੱਜ ਲਿਆਉਣਾ ਜਾ ਕੇ।
ਕੱਢਦੇ ਆ।
ਹਾਂ।
ਕਿੱਥੇ?
ਆ ਉੱਥੇ ਮੋਟਰ ਕੋਲ ਸਾਡੇ।
ਉਹ ਕੱਢਦੇ ਕਿਹਦੇ ਆ ਤੁਸੀਂ?
ਆ ਇੰਦਰ ਜੀ ਦੇ।
ਉੱਥੇ?
ਹਾਂ।
ਫੇਰ ਕੱਲ ਨੂੰ ਬੀਜਣਾ ਹੈ ਮੈਂ ਕਿਹਾ ਤਾਂ ਕੱਲ੍ਹ ਨੂੰ ਵਿਹਲਾ ਹੋ ਜਾਣਾ ਇਹਨੇ।
ਹੋਰ? ਹਾਂ ਹਾਂ।
ਫੇਰ ਤਾਂ ਲੈ ਜੀ ਇੱਥੇ ਥੱਲੇ ਸੁੱਟ ਦੇਣੇ ਭਰੀਆਂ ਨੂੰ ਕਿਹਾ ਚਾਰ ਤਾਂ ਭਰੀਆਂ ਏ।
ਉਹ ਕੱਲ ਨੂੰ ਰੋਪੜ ਵੀ ਜਾ ਕੇ ਆਉਣਾ ਯਾਰ
ਕਿਹੜੇ ਭਈਏ ਲੱਗੇ ਵੇ ਆ?
ਉਹੀ ਰੇ ਵਾਲੀ।
ਓ ਮਾੜਾ ਰੋਪੜ ਜਾਈਏ ਕੱਲ ਨੂੰ
ਹੂੰ
ਕੱਲ ਨੂੰ ਹੁਣ ਮੇਰਾ ਦੋ ਦਿਨ ਟਾਈਮ ਨਹੀਂ ਮੈਂ ਹੁਣ ਗੰਨਾ ਬੀਜਣਾ।
ਪਤਾ ਕਰ ਉਹ ਫਿਰ ਬਾਈ ਹੁਣੀ ਆ ਬਸ ਦੋ ਦਿਨ ਮੈਂ ਜੇ ਇੱਥੇ ਆ ਗਿਆ ਪ੍ਰੋਜੈਕਟ ਜਾਂ ਬਣ ਕੇ ਆ ਗਿਆ ਨਹੀਂ ਸਤਿ ਸ੍ਰੀ ਅਕਾਲ।
ਉਹਦਾ ਉਹਦਾ
ਸਹਿ ਵੀ ਉਹਨੂੰ ਪੁੱਛ ਲਈ।
ਗੱਗੇ ਲੈ ਜੀ ਨਾਲ।
ਉਹ ਤਾਂ
ਗੱਗੇ
ਉਹਦੀ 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 ਗਲਾਈ ਬਣਾ ਲਿਆ ਉਹ।
ਚੱਲੂਗੇ ਮੈਂ ਖਨੀ ਕਿਆ ਕਹਿਣ ਲੱਗਿਆ।
ਗਲਾਈ ਗਲਾਈ ਬਣਾ ਲਿਆ ਉਹਦੀ।
ਉਹਦੇ ਬਾਅਦ ਸੋਨੀ ਦਾ ਕੰਮ ਰਹਿ ਜਾਊਗਾ। ਗਲਾਈ ਵੀ ਨਾ ਇੱਥੇ ਪੈਪ ਨਹੀਂ ਕੱਢ ਹੋਣੇ ਹੁਣ
ਜਾਂ ਗਲਾਈ ਬਣ ਗਈ ਜਦੇ ਵੈਲਡ ਹੋਣਾ ਉਹਨੇ
ਜਿਹੜੇ ਹੁਣ ਚਾਚੇ ਜਿਹੜੇ ਹੁਣ ਤਿੰਨ ਪੈਪ ਕੱਢਣੇ ਆ
ਮੈਂ ਮੰਨਦਾ ਵੀ ਹੁਣ ਮੈਂ ਕਰ ਦੇਣਾ ਖਰਚਾ ਫਿਰ ਮੈਂ ਨਹੀਂ
ਹਾਂ।
ਉਹ ਪਹਿਲਾਂ ਹੀ ਕੱਢ ਦੂੰਗਾ ਉਹ ਤਾਂ ਤੁਸੀਂ।
ਕਰਨਾ ਹੈਗਾ
ਕਾ ਜਾਂ ਗਲਾਈ ਬਣੂਗੀ ਤਾਂ ਹੀ ਕੱਢਣੇ ਆ ਉਹ
ਮੈਂ ਤੁਹਾਨੂੰ ਕਿਹਾ ਪਹਿਲਾਂ ਨਹੀਂ
ਹਾਂ ਇਹ ਪਹਿਲਾਂ ਕਹਿੰਦਾ।
ਪਹਿਲਾਂ ਥੋੜਾ ਕੱਢਣੇ ਆ
ਕੱਢ ਹੋਣੇ ਗਲਿਆਈ ਤਾਂ
ਹਾਂ
ਗਲਾਈ ਆਏ ਤਾਂ ਕੱਢਣੇ ਆ।
ਹੀ ਕਹਿੰਦਾ ਗਲਿਆਈ ਆਏ ਤੇ ਕੱਢ ਹੋਣੇ
ਉਧਰ ਸੋਨੀ ਨੇ ਉਹ ਬਣਾ ਦੇਣਾ ਤੇਰਾ ਗਲ- ਗਲਾਈ ਬੈਲਟ ਕਰ ਦੇਣੀ।
ਹਾਂ।
ਉਧਰ ਉਸ ਹਿਸਾਬ ਨਾਲ ਕੱਢ ਹੋਣੇ ਫਿਰ ਪੈ ਪੈ ਜਦੇ ਉਹਨੇ ਹੀ ਬੈਲਟ ਕਰਨੇ ਫਿਰ ਇਹ।
ਹਾਂ ਪਹਿਲਾਂ ਨਾ ਕੱਢ ਦੂੰ ਕਦੇ ਹੂੰ।
ਸਮਝਿਆ?
ਐਂ ਤਾਂ ਉਹਨੂੰ ਗਲਾਈ ਉੱਪਰ ਵੀ ਫੜਾ ਦੂੰਗਾ ਜੇ ਪੈਪ ਕੱਢਿਆ ਮੈਂ ਪਰ ਲਾ ਦੂੰਗਾ ਉੱਪਰ
ਨਹੀਂ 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 ਉਹ ਉਹ ਹਿਸਾਬ ਨਾਲ ਹੀ ਬਣਨੀ ਕਹਿੰਦਾ ਇਹ।
ਨਹੀਂ ਨਹੀਂ ਉਹ ਕਹਿੰਦਾ ਉਸ ਹਿਸਾਬ ਨਾਲ ਬਣਨੀ ਪਲੇਟਾਂ ਪੂਰੇ ਕੱਟ ਕੇ ਬਣਨੀ ਆ ਪਲੇਟਾਂ ਫਿਰ ਆਪੇ ਕੱਟੂਗਾ।
ਪਲੇਟਾਂ ਦੀ ਤਾਂ ਬੈਲਟ ਹੋਣੀ ਐ। ਉਹਦਾ ਥੱਲੇ
ਬਣਾ ਲਓ ਬੈਠ ਲਈਏ ਛੰਨ ਮਾ।
ਬੈਠ ਗਿਆ ਨਾ।
ਹਾਂ
ਬਣਾ ਲਓ ਜੇ ਬਣਾਉਣੀ ਨਹੀਂ ਲੋਕਾਂ ਨੇ ਮਖੌਲ ਕਰ। ਇਹ ਕੰਮ ਕਰੇ ਬਣਾਉਂਦਾ ਕੋਈ ਆਏ ਨਹੀਂ ਤੁਸੀਂ।
ਵੀ ਗੱਲਾਂ ਦਾ ਸਵਾਦ ਲਈ ਜਾਂਦੇ।
ਹਾਂ। ਹਾਂ ਆ ਚੱਕ ਮਾਰ ਜਾ ਪਾਸੇ ਨੂੰ ਧਾਰ ਮੈਂ ਭਰੀਆਂ
ਨਾ ਨਾ ਬਣਾ ਦੇਣੀ ਕੱਲ ਨੂੰ ਮੈਂ ਜਾਂਦਾ
ਸਾਨੂੰ ਤਾਂ ਰੈਡੀ ਆ ਹੁਣ ਸਾਨੂੰ ਅਸੀਂ ਤਿੰਨ ਦਿਨ ਹੋ ਗਏ ਯਾਰ
ਗੁਰਮੀਤ ਲਾ ਦੇ ਭਰੀਆਂ ਓਏ ਉੱਥੇ ਲਾ ਦੇ ਭਰੀਆਂ ਲਾ ਆ ਗੰਦ ਨਾ ਪਾਓ ਯਾਰ ਉਹਦੇ।
ਉਹ ਫੂਕ ਦੇਣੇ ਰਾਤ ਨੂੰ।
ਚੱਕ ਦੇਣੇ ਰਾਤ ਚੱਕ ਲੈਣੇ ਉਹਨੇ ਹੁਣ ਲੈ ਜਾਣ ਟੁੱਕਣੇ ਨੂੰ ਇਹ।
ਆ ਚੱਕ ਲਾਗ ਨੂੰ
ਜੇ ਜਾਣਾ ਚਾਹੁੰਦੇ ਵਿੱਚੇ ਰਹਿਣ ਦੇ।
ਹਾਂ
ਸਫਾਈ ਕਰ ਲੈ ਮਾੜੀ ਜੀ
ਬਾਈ ਧੁੱਪ ਦਾ ਇੰਨਾ ਫਰਕ ਪੈ ਗਿਆ। ਆਗ ਦੇਖ ਲੈ ਕੱਲ ਦੇ ਆ ਇਹ ਪਰਸੋਂ ਦੇ।
ਪਰਸੋਂ ਦੇ।
ਕੱਲੇ ਧੁੱਪ ਮਾ ਪਏ ਆ ਇਹ।
ਹੂੰ ਦੇਖ ਲੈ ਕਹੀ ਹੋ ਗਏ
ਦੇਖ ਲੈ ਕਿਆ ਬਣਾਤਾ ਉਹ ਖੜੇ ਬਣਾਤੀ। ਗੰਨਾ ਦੇਖ ਲੈ ਲਾਲ ਹੋ ਗਿਆ।
ਜਗਦੀਪ ਦਾ ਉਹ ਜਗਦੀਪ ਆਪਣਾ ਟਰਾਲ ਗੰਨਾ ਬੀਜ ਗਿਆ ਜਗਦੀਪ ਦਾ ਟਰਾਲਾ ਧੋ ਕੇ ਖੜਾ ਕੇ ਆਉਣਾ। ਪਰ ਕੱਲ੍ਹ ਨੂੰ ਟਰਾਲਾ ਪਰਸੋਂ ਨੂੰ ਚਾਹੀਦਾ ਹਾਂ ਮੈਨੂੰ ਤਾਂ।
ਤੈਨੂੰ?
ਹਾਂ।
ਉਹ ਇੱਥੇ ਹੀ ਖੜਾ ਲੈਣਾ ਮੈਂ
ਮੈਂ ਪਾਲਟੀ ਮਾਰਨੀ ਆ ਗੰਨਾ ਲਿਆ ਕੇ ਇੱਥੇ ਤੇ
ਤੂੰ ਆਪਣੇ ਬੇੜੇ 'ਚ ਖੜਾ ਲਈ ਟਰੇਲਾ।
ਆਹੋ
ਫਿਰ ਅਸੀਂ ਆਪਣਾ ਪਰਚੀ ਲੱਦ ਕੇ ਫੇਰ ਉਹਨੂੰ ਧਵਾ ਕੇ ਖੜਾ ਕੇ ਆਉਂਗੇ।
ਪਾਲਟੀ ਮਾਰਨੀ ਆ ਫਿਰ ਉਹਦਾ ਧਵਾ ਕੇ ਛੱਡਿਆ ਆਉਂਗਾ
ਮੈਂ ਤਾਂ ਕਿੰਨਾ ਕੁ ਬੀਜ ਲਿਆਉਣਾ ਦਾ ਮੇਰਾ ਵਾਲਾ ਉਹ ਲੈ ਗਿਆ ਕਾਲਾ।
ਹੈਂ ਧਵਾ ਕੇ ਛੱਡ ਆਉਂਗੇ ਫਿਰ।
ਧਵਾ ਕੇ ਛੱਡਿਆ ਆਉਂਗਾ ਫਿਰ
ਮੈਂ ਕਿਹਾ ਹੁਣ ਬਿਨਾਂ ਬੇਟੇ ਦੇ ਕਾਹਨੂੰ ਪਾਉਣਾ ਏ? ਨਹੀਂ ਤਾਂ ਮੈਂ ਆਪਣਾ ਹੀ ਲੈਣਾ
ਨਾ ਬੀਜ ਤਾਂ ਖੜਾ ਕਰਾ ਕੇ ਲਿਆਈ ਵਿੱਚ।
ਆਹੋ।
ਵੀਰ ਖੜਾ ਕਰ ਲਈ ਪੂਰੇ ਤੇ ਤਾਂ ਹੀ ਫਿਰ ਤਾਂ ਹੀ ਫਿਰ ਹੁੰਦੀ ਹੈ ਫੇਰ ਗੱਠ ਨਹੀਂ ਰਗੜ ਹੁੰਦੀ।
ਪੈ ਪੈਵੇਂ ਬੀਜ ਦੀ ਅੱਖ ਰਗੜ ਹੋ ਜਾਂਦੀ ਆ ਨਹੀਂ ਅੱਖ ਰਗੜ ਹੋਈ ਜਾਣੀ ਉਹਦੀ। ਆ ਇਕੱਠਾ ਜਿਹਾ ਕਰਕੇ ਬਾਪੂ ਉੱਪਰੇ ਰੱਖ ਦੇ।
ਉਹ ਕਰ ਦੋ ਕੁੰਡੇ ਪਰ ਯਾਰ।
ਨਾ ਹੁਣ ਤਾਂ ਲੈ ਜਾਣਾ 735 ਨਾਲ ਇਹ।
ਹੋਰ ਕਿਆ ਹੋ ਗਈ ਨਾ ਲਿਖ ਜਾਣਾ।
ਉਹ ਮਿਲ ਗਈ ਤੇਰਾ ਸਮਾਨ ਮਿਲ ਗਿਆ ਉਹ?
ਕਿਹੜਾ? ਹਾਂ ਮਿਲ ਗਿਆ।
ਜਿਹੜਾ ਖੋਇਆ ਟਰੈਕਟਰ ਦਾ।
ਕਿਆ ਤਾ?
ਘਰੇ ਤਾਂ?
ਹਾਂ।
ਫੇਰ ਮੈਂ ਤਾਂ ਲੌਸਮੈਂਟ ਕਰਾਉਣ ਲੱਗਿਆ ਤਾਂ।
ਕਿਆ ਤਾ?
ਲੈ।
ਕਿਆ ਗੇਰ ਲਿਆ? ਪੁਲੀ?
ਗੋਲੀ ਗਿਰ ਗਈ ਦੀ।
ਗੋਲੀ ਗਿਰ ਗਈ ਦੀ ਇੱਕ।
ਲੈ।
ਹੋਰ?
ਫਿਰ ਨੂੰ ਵੈਲਡ ਕਰਵਾ ਲੈ।
ਮੈਂ ਤਾਂ ਜਦ ਆਇਆ ਉਰੇ ਦੇਖਣ।
ਪਹਿਲੀ ਵਾਰ ਨਿਕਲੀ ਆ ਉਹ।
ਉਹ ਮੈਂ ਤਾਂ ਦੇਖਣ ਆਇਆ ਜਦੋਂ ਬਿੰਦੇ ਨੇ ਫਿੱਟ ਕਰ ਦੇਣਾ।
ਉਹ ਫਿਰ ਉਹ
99 ਦੀ ਆ ਉਹ ਅੱਜ ਦੀ ਨਹੀਂ ਹੈ। ਨਿਕਲ ਗਈ ਫਿਰ ਕਿਆ ਹੋ ਗਿਆ?
ਜਿਹੜਾ ਸਮਾਨ ਆ ਉਹ ਉਹੀ ਹੈ ਗੈਲ ਦਾ ਹੀ।
ਓਰੀਜਨਲ ਮਾਲ ਆ ਸਾਰਾ ਹੀ।
ਹਾਂ।
ਮੈਂ ਤੈਨੂੰ ਕਹਿੰਦਾ ਤਾਂ ਹੈਗਾ ਤਾਂ ਕੱਲ ਨੂੰ ਤੇਰਾ ਥੱਕ ਗਿਆ ਕਮਾਉਂਦਾ ਕਮਾਉਂਦਾ ਬਸ।
ਹੈ?
ਮੈਂ ਕਮਾਈ ਕਰਦਾ ਕਰਦਾ ਥੱਕ ਗਿਆ ਹੁਣ।
ਕਮਾਈ ਦੇਖ ਪਹਿਲਾਂ ਇਹਦਾ ਮੇਰਾ ਦਾਦਾ ਕਰੀ ਗਿਆ ਹੁਣ ਡੈਡੀ ਨੇ ਹੀ ਕਰੀ ਗਏ ਹੁਣ
ਹਾਂ।
ਫੇਰ ਹੁਣ
ਅਸੀਂ ਲੱਗੀ ਇਹਦਾ ਅਸੀਂ ਲੈਣਾ ਕਿੱਥੇ ਦੇ ਦੂੰਗੇ?
ਨਹੀਂ ਦੇ ਸਕਦੇ।
ਫੇਰ ਹੁਣ ਤੂੰ ਬਦਲ ਵੀ ਦੇ ਇੰਨਾ ਵੀ ਨਾ ਲੋ ਲੈਣਾ।
ਨਹੀਂ ਬ- ਬ- ਉਹ ਲੈ ਲੂੰਗੇ ਹੋਰ।
ਗਾਂ ਕਿਤੇ ਆਪਣੇ ਜਵਾਕਾਂ ਜੋਕਾਂ ਨਾਲ ਛੱਡਦੀ ਵੀ ਤੁਸੀਂ ਵੀਜ਼ੇ ਵਾਲੇ ਕਰਦੀ ਆ।
ਓਹੋ ਲੈ ਲੂੰਗੇ ਹੋਰ ਪਰ ਇਹ ਨਹੀਂ ਵੇਚਣਾ।
ਫੇਰ?
ਚਲੋ ਉਹਦਾ ਰੱਖ ਲੈ ਭਲਾ ਨਹੀਂ ਵੇਚਣਾ।
ਉਹ ਅੱਜ ਕਿ ਨਹੀਂ?
ਅਸੀਂ ਪਛਤਾਉਂਦੇ ਹੀ ਆ ਵੇਚ ਕੇ।
ਨਾ ਨਾ ਠੀਕ ਹੈ ਯਾਰ।
ਜੇ ਅਸੀਂ ਰੱਖ ਲੈਂਦੇ ਵਧੀਆ ਰਹਿਣਾ।
99 ਆ ਕਿੰਨਾ ਹੋ ਗਿਆ? 24 ਤੇ 11 35 ਸਾਲ ਹੋ ਗਏ।
ਬਾਪੂ ਸਕਾਊਟ ਪੁੱਛੀ ਆਪਣਾ ਕਿਹੜੇ ਬੰਦੇ ਕੋਲ ਗਿਆ ਵਾ?
ਹੈਂ?
ਸਕਾਊਟ ਪਰ ਉਹ ਤਾਂ ਭੱਠੀਆਂ 'ਚ ਪਾ ਤਾ ਉਹ ਕੱਦਾ ਉੱਡ ਜੂ।
ਹਾਂ। ਹਾਏ
ਹੈਂ? ਤੂੰਗਾ
ਕਿਆ ਪਤਾ ਭਾਈ।
ਉਹਦਾ ਨੰਬਰ ਨਹੀਂ ਹੈਗਾ ਨਾ।
ਸਭ ਕੁਝ ਮਿਲ ਸਕਦਾ ਪੈਸੇ ਨਾਲ ਪਰ ਜਿਹੜਾ
ਤਿੰਦਾ ਕਹਿੰਦਾ ਕਹਿੰਦਾ ਸਕਾਊਟ ਦਾ ਪਤਾ ਕਰ ਲਿਓ ਕਹਿੰਦਾ।
ਹਾਂ।
ਉਹ ਸੁਣ ਮੇਰੀ ਗੱਲ ਸਾਰਾ ਕੁਝ ਮਿਲ ਸਕਦਾ ਏ
ਸਕਾਊਟ ਲੈ ਲਓ ਕਹਿੰਦਾ ਦੋਆ ਦੀ
ਚੱਕ ਚੱਕ।
414 ਨੰਬਰ ਨਹੀਂ ਮਿਲ ਸਕਦਾ ਕਿਤੇ ਵੀ।
ਆ।
ਜਿਹੜਾ ਸਾਡੇ ਖੜਾ ਹੈ ਉਹ ਵੀ ਫੌੜ ਦਾ ਨੰਬਰ ਵੀ ਮਿਲ ਨਹੀਂ ਸਕਦਾ।
ਉੱਪਰੇ ਲਾ ਲਾ ਉੱਪਰੇ ਲਾ ਲਾ।
ਕਿਹੜਾ ਉੱਪਰ?
ਜਿਹੜਾ ਫੌੜ 3600 ਖੜਾ ਉਹ।
ਉਹ ਪਿੱਛੇ ਨਾ ਵੱਜੇ ਉੱਥੇ ਚੱਕ ਲਾ ਉੱਪਰੇ।
ਉਹਦਾ ਫੌ ਉਹਦਾ ਵੀ ਪੀ ਯੂ ਐਮ ਪਤਾ ਨਹੀਂ ਕਿਆ ਨੰਬਰ ਆ। ਜਿਹੜਾ 3600 ਆ ਫੁੱਫੜ ਨਾਲ ਹਾਂ, ਉਹਦਾ ਵੀ ਨੰਬਰ ਇਹੋ ਜਿਹਾ ਹੀ ਆ।
ਯਾਰ ਇਹ ਆਉਂਦਾ ਕਿਉਂ?
83 ਮਾਡਲ ਆ ਮੈਨੂੰ ਲੱਗਦਾ ਨਾ ਬਾਪੂ ਉਹ।
ਪਤਾ ਨਹੀਂ ਭਾਈ ਕਿੰਨਾ ਬਣ ਇੱਥੇ ਆ ਉਰੇ ਆ ਉਰੇ।
ਨਵਾਂ ਲੱਤਾ ਦਾ ਨਾ ਇਹਨਾਂ ਨੇ ਨਵਾਂ ਲੱਤਾ ਦਾ।
ਚੱਲਦਾ ਨਹੀਂ ਯਾਰ।
ਫੇਰ?
ਇਹ ਲੈ ਭਾਈ। ਉਹਦਾ ਲਿਆ ਬੀਜ ਲੱਦ ਕੇ ਆਪਣਾ। ਕਾਲੇ ਵਾਲੇ ਦਾ ਤਾਂ ਛ- ਟਰੇਲਾ ਛਾਲਣਾ ਬਣਾਤਾ।
ਹੂੰ।
ਨਾ ਪੌਡਾ ਨਾ ਫਰਸ਼।
ਜਮਾਂ ਹੀ।
ਲੈ ਉਹ ਫਰਸ਼ ਵਾਲਾ ਲਾਉਣਾ ਨਹੀਂ ਉਹਨੇ ਹੁਣ।
ਕਾ
ਪੌਡੇ ਤਾਂ ਹੈਗੀ, ਉਹ ਤਾਂ ਹੈ।
ਫੌਡੇ ਕਿੱਥੇ ਸਾਰਾ ਕੋਈ ਪੱਟਿਆ ਵਾ
ਕਾਲਾ ਕਹਿੰਦਾ ਓਏ।
ਉਹ ਗਾਡਰੀਆਂ ਤਾਂ ਹੈਗੀ
ਕਾਲਾ ਕਹਿੰਦਾ ਟਰਾਲਾ ਮੈਂ ਟਰਾਲਾ ਤਾਂ ਚੱਲ ਤੂੰ ਲੈ ਜਾ ਮੈਂ ਗੰਨਾ ਬੀਜ ਲਿਆਉਣਾ ਦਾ ਕਹਿੰਦਾ ਮੇਰੇ ਨਾਲ ਲੱਗਣਾ ਹੋਲੀ ਜੀ।
ਕੱਢ ਰਹੀ ਹੈ। ਹਾਂ। ਹਾਂ।
ਮੈਂ ਇਕਲੇ ਲੈ ਜਾਊਂਗਾ ਉੱਪਰ ਤੇ ਭਈ ਐ ਸਿੱਟੀ ਜਾਊਂਗਾ ਉਹ ਥੱਲੇ।
ਆ ਉੱਪਰੇ ਬੈੱਡ ਵੱਢ ਕੇ ਵਿੱਚ ਨੂੰ ਨਿਕਲ ਜਾਣਾ ਕਾ ਕਾ ਉੱਪਰੇ ਖੜਾ ਦੇਣਾ ਫੱਟੇ ਰੱਖ ਕੇ। ਹੈਂ?
ਕਾਲਾ ਕਹਿੰਦਾ ਉਵੇਂ ਹੋ ਜਾਊਗਾ ਕਾਲਾ ਸੀਰੀਅਸ ਹੀ ਲੈ ਗਿਆ ਤਾ।
ਕਾ ਹੋ ਜਾਣਾ ਕਾ ਹੋ ਜਾਣਾ।
ਲੈ ਤੈਂ ਤਾਂ ਤੈਂ ਵੀ ਤਾਂ ਇਹ ਕਹਿੰਦਾ ਵੀ ਹਾਂ ਲਾ ਤਾਂ ਲੋਟਿਆ ਗਿਆ।
ਕਾਲੇ ਨੂੰ ਆਏ ਲੱਗਦਾ ਜੋੜਨ ਲਿਆ ਉੱਤੇ ਤੇ।
ਕਾਲਾ ਕਹਿੰਦਾ ਉਵੇਂ ਹੋ ਜਾਊਗਾ।
ਹਾਂ। ਲਿਆਂਦਾ ਫਰਸ਼ ਨੇ।
ਹਾਂ ਲਿਆਂਦਾ।
ਲਿਆਂਦਾ ਦੇਖ ਕੇ ਆਉਣਾ ਮੈਂ ਜਾਣਾ ਅੱਡੇ ਕਿ ਨਹੀਂ ਨੂੰ।
ਭਾਰਾ ਬਥੇਰਾ ਏ।
ਭਾਰਾ ਤਾਂ ਹੋਣਾ ਹੀ ਜਹਾਜ਼ ਦਾ ਫਰਸ਼ ਤਾਂ ਭਾਰਾ ਹੀ ਹੁੰਦਾ।
ਭਾਰਾ ਤਾਂ ਹੋਣਾ ਹੀ ਆ ਬਾਈ ਉਹਨੇ। ਉਹਦਾ ਸ਼ਿਪ ਦੇ ਜਿਹੜੇ ਨ- ਪਾਣੀ ਵਾਲੀ ਸ਼ਿਪ ਹੁੰਦੇ ਆ।
ਹੂੰ।
ਉਹਨਾਂ ਦਾ।
ਚੱਲ ਵਧੀਆ।
ਉਹ ਪੱਤੇ ਇਹਦੇ ਮਰਝਾ ਗਏ ਬਾਈ ਹੁਣ।
ਹੈ?
ਇਹਦੇ ਮੁਰਝਾ ਗਏ ਪੱਤੇ।
ਉਹਦੇ ਨਹੀਂ ਉਹ ਨਹੀਂ ਸੁੱਕਣਾ ਸੁੱਕ ਜੂਗਾ ਜੇ ਸੁੱਕਿਆ।
ਹੈਂ?
ਨਹੀਂ ਸੁੱਕਦਾ।
ਨਹੀਂ ਸੁੱਕਦਾ ਨਹੀਂ ਇੱਕ
ਉਹ ਨੌ ਹੀ ਆ।
ਹੈ?
ਇੱਕ ਵਾਰ ਤਾਂ ਹੁਣ ਹੋਣਾ ਹੀ ਆ ਉਹ।
ਆ ਦੇਖ ਆ ਦੇ ਪੱਤੇ ਮੁਰਝਾ ਗਏ ਇਹਦੇ।
ਉਹ ਕਿਤੇ ਨਹੀਂ ਉਹ ਥੱਲੇ ਵਾਲਾ ਹੈਗਾ ਫਿਰ ਨਹੀਂ ਫੁੱਟਣੇ ਨੂੰ ਤਿਆਰ।
ਹੂੰ?
ਤਿਆਰ ਆ ਫੁੱਟਣੇ ਉਹ ਨਹੀਂ ਹਿੱਲਿਆ ਹੱਸ ਵੀ ਜਮਾਂ ਹੀ ਉਹ ਨਹੀਂ ਹਿੱਲਿਆ।
ਹੈਂ?
ਇਹ ਫੁੱਟਦਾ ਤਾਂ।
ਫਰਕ ਤਾਂ ਇਹਨੂੰ ਵੀ ਪਿਆ ਏ।
ਨਹੀਂ ਪਿਆ ਹੈਗਾ। ਦੱਸ ਕਿੱਥੇ ਪਿਆ?
ਫੁੱਟੇ ਆਇਆ।
ਸਮਾਂ ਦੇ ਫੁੱਟੇ ਆ ਪੱਤੇ ਇਹਦੇ।
ਪੱਤਾ ਉਹ ਹੋ ਗਿਆ ਤੇ ਇਹਦਾ ਵੀ ਕਾਲਾ ਜਿਹਾ ਹੋਣ ਲੱਗ ਗਿਆ ਸੁੱਕ ਕੇ।
ਕਾਲਾ ਦਾ ਹੁਣ ਤੂੰ ਬਸ ਕਾ ਡਾਕਟਰ ਹੈ ਤੂੰ ਖੇਤੀਬਾੜੀ ਦਾ।
ਹਾਂ
ਨਾ ਮੰਨ ਫਿਰ।
ਹਾਲੇ ਤੂੰ ਵੀ ਲੱਗ ਗਈ।
ਪਾਣੀ ਪਾ ਦੋ ਤੂੰ
ਤੂੰ ਵੀ ਲੱਗ ਗਈ
ਪਾਣੀ ਪਾ ਦੋ ਇਹਦੀ ਨਾ ਚ ਪਾਣੀ ਪਾ ਦੇਣਾ ਤਾਂ
ਹੈਂ? ਪਾ ਦੇਣੇ ਪਾਣੀ ਉੱਥੇ ਪਈ ਆ ਪੀਪੀ ਪੀਪੀ ਉੱਥੇ ਪਈ ਆ।
ਕੀ ਸਲਾਬ ਚੜਾਈ ਆ ਇੰਨਾ ਦਾ ਪਾਣੀ ਪਾਇਆ ਪਿਆ। ਲੈ ਲਿਆ ਜਾ ਕੇ ਚਾਚੇ।
ਕਿਆ?
ਪਾਣੀ ਪਾਈਏ।
ਪਾ ਲੈਣਾ ਮੈਂ ਪੀਪੀਆਂ ਯਾਰ ਬਾਲਟੀ ਲਿਆਉਣੀ ਯਾਰ ਘਰ ਤੇ ਜਾ ਕੇ ਮੈਂ। ਇੱਕ ਬਾਲਟੀ ਨਾਲ ਸਰ ਜਾਂਦਾ ਪੀਪੀ 'ਚ 5 ਲੀਟਰ ਪਾਣੀ ਆਉਂਦਾ ਸਾਰਾ ਹੀ। ਬਾਲਟੀ ਲਿਆਉਂਦਾ ਮੈਂ ਚੱਕ ਕੇ ਜਾਂ ਹੁਣ ਅੱਜ ਆਉਂਗਾ।
ਅੱਛਾ।
ਨਹੀਂ ਦੋ ਦੋ ਪੀਪੀਆਂ ਪਾ ਦੇ ਸਵੇਰ ਨੂੰ ਚੱਕ ਲਿਆਉਂਗਾ। ਆਹ ਹੁਣ ਬਾਉਣੇ ਦੀ ਲੋੜ ਨਹੀਂ ਹਸਵੀਰ। ਜਿਹੜੀ ਆਹ ਤੱਗੀ ਇੱਕ ਉੱਚੀ ਆ ਦੇਖ।
ਹੂੰ।
ਆਹ ਇੱਕੋ ਫਾਲਿਆ ਕੋਲ ਉੱਚੀ ਆ ਉਹ ਉੱਥੇ ਲਿ- ਉਹ ਬਾਹ ਕੇ ਸਾਰਾ ਹੀ ਕੰਮ ਖਰਾਬ ਹੋ ਜਾਣਾ
ਸਾਰਾ ਪਾ ਦੂੰਗਾ ਇੱਕ ਵਾਰ।
ਉਹ ਤੂੰ ਹਲ- ਉਹ
ਹੁਣ ਜੰਮ ਗਈ ਸਮਾਂ ਤੇ ਇਹ।
ਚੱਲ ਦੇਖ ਲੂੰਗਾ।
ਉਹ ਮੈਂ ਕਹਿਣਾ ਤੂੰ ਚਾਚੇ।
ਇੱਕ ਟਰੈਲੀ ਉਹ ਭਾਲੇ ਤੇ ਸਾਈਡਾਂ ਲਾ ਦਈਏ।
ਹਾਂ ਸਾਈਡਾਂ 'ਤੇ ਛੱਡ ਦੇ।
ਹੋਰ ਸਾਈਡਾਂ ਟਰਾਲੀ ਘੇਰ ਦੋ ਭਰ
ਹੈਨਾ ਪੱਟਣ ਦੀ ਲੋੜ ਨਹੀਂ ਹੁੰਦਾ ਐ ਸੈੱਟ ਹੋ ਗਈ ਇਹ।
ਉਹੀ ਕਾ ਪੱਟੀ ਜਾਣੇ।
ਮੀਂਹ ਪੈ ਲਿਆ ਉੱਪਰ ਜੰਮ ਗਈ ਐਨ। ਹਨਾ
ਹਲਾ ਬੀਜ ਦੇ ਲਾਹ ਕਣਕ ਦਾ ਕਿਹਾ ਜਾ ਹੋਇਆ ਨਾ ਕਦ ਬੀਜੀ ਆ ਜਾ ਕੇ।
ਹਾਂ ਜਬੀ ਜਬੀ ਲਾਦੀ ਦੂਰ ਤੇ।
ਹੈਂ?
ਹੂੰ ਜਵੀ ਉਹ ਬਾਅਦ ਨਿੰਮਾ ਗਿਆ ਜਵੀ ਹੈ।
ਉਹ ਪਰ ਬਾਈ ਹੁਣ ਐਤਕੀ ਜਿਹੜੀਆਂ ਲੇਟ ਕਣਕਾਂ ਏ ਉਹਨਾਂ ਨੇ ਝਾੜ ਚੰਗਾ ਦੇਣਾ।
ਮੈਂ ਜਵੀ ਕਾਹਨੂੰ ਹੈ ਮਾਂ ਕਦ ਕਹੇ ਉਹ ਦੇਖ ਲੈ ਨਿਸਰ ਲੱਗ ਗਈ।
ਹਾਂ ਇਧਰ ਨੂੰ ਆ, ਹਾਂ ਹਾਂ।
ਹੈ? ਨਿਸਰ ਲੱਗ ਗਈ ਉਹ।
ਕਿਹੜੀ?
ਜਿਹੜੀ ਆਹ ਨੇਰੇ ਵਾਲੀ ਆ 550 ਜਿਹੜੀ ਉਹ ਬੀਜੀ ਅਸੀਂ।
550 ਉਹ 2 ਕਿੱਲੇ ਬੀਜੇ ਵੇ
ਤੂੰ ਤਾਂ ਨਿਸਰਨ ਲੱਗ ਗਈ ਉਹ।
ਚੱਲ ਵਧੀਆ
ਐਨ ਬਰਾਬਰ ਬੱਲ ਨਿਕਲੀ ਐਨ।
ਚਲੋ ਯਾਰ ਚੱਲੀਏ ਹੁਣ।
ਆ ਵੀ ਦੇਖੀ ਤੂੰ ਦੋ ਦਿਨ ਨੂੰ ਨਿਸਰਨ ਲੱਗ ਜਣੀ ਆ ਵੀ ਤਿੰਨ ਦਿਨ ਨੂੰ।
ਬਹੁਤ ਟਾਈਮ ਆ।
ਹਾਂ।
ਹੂੰ ਚਲੋ।
ਚਲੋ ਚੱਲੀਏ।
ਪੰਡ ਵੀ ਜਗਾਉਣੀ ਆ ਯਾਰ ਮੈਂ ਮੈਨੂੰ ਪੰਡ ਦਾ ਜਗਾ ਦੋ ਵੱਡੀ ਪਈ ਆ ਮੇਰੀ।
ਮੈਂ ਆ ਗਿਆ ਟਰੈਕਟਰ ਖੜਾ ਕੇ।
ਆਇਆ ਫਿਰ ਜਾ ਕੱਢ। ਲੈ ਜਾ।
ਚਲੋ ਠੀਕ ਆ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਿਲਦੇ ਜੀ ਕੱਲ ਨੂੰ।
ਤਾਂ ਮੜੇ ਦਹੀਂ ਲੀਰ ਚੱਪਲਾਂ ਹੀ।